28 ਦਸੰਬਰ, ਇਹ ਉਹ ਦਿਨ ਹੈ ਜਦੋਂ ਚਮਕੌਰ ਦੀ ਧਰਤੀ ਹਾਲੇ ਵੀ ਸ਼ਹੀਦਾਂ ਦੇ ਲਹੂ ਨਾਲ ਭਿੱਜੀ ਹੋਈ ਸੀ। ਕੱਲ ਵੱਡੇ ਸਾਹਿਬਜ਼ਾਦਿਆਂ ਨੇ ਧਰਮ ਲਈ ਆਪਣੀ ਜਵਾਨੀ ਕੁਰਬਾਨ ਕਰ ਦਿੱਤੀ। ਅੱਜ ਗੁਰੂ ਗੋਬਿੰਦ ਸਿੰਘ ਜੀ ਸਭ ਕੁਝ ਗਵਾ ਕੇ ਅਟਲ ਖੜੇ ਸਨ। ਪੁੱਤਰ ਸ਼ਹੀਦ ਹੋ ਗਏ, ਸਾਥੀ ਵਿਛੜ ਗਏ, ਪਰ ਗੁਰੂ ਦਾ ਹੌਸਲਾ ਜ਼ਰਾ ਵੀ ਨਹੀਂ ਡੋਲਿਆ। ਇਹ ਉਹ ਪਲ ਸਨ ਜਦੋਂ ਇੱਕ ਪਿਤਾ ਦਾ ਦਿਲ ਟੁੱਟਿਆ ਹੋਵੇਗਾ, ਪਰ ਇੱਕ ਗੁਰੂ ਦੀ ਆਤਮਾ ਹੋਰ ਮਜ਼ਬੂਤ ਹੋ ਗਈ। 28 ਦਸੰਬਰ ਸਾਨੂੰ ਸਿਖਾਉਂਦਾ ਹੈ ਕਿ ਹਾਰ ਹਾਲਾਤਾਂ ਦੀ ਹੁੰਦੀ ਹੈ, ਸੱਚ ਦੀ ਨਹੀਂ। ਦਰਦ ਸਰੀਰ ਤੱਕ ਹੁੰਦਾ ਹੈ, ਸਿੱਖੀ ਆਤਮਾ ਤੱਕ। ਅਤੇ ਜੋ ਗੁਰੂ ਤੇ ਟਿਕ ਜਾਵੇ, ਉਹ ਕਦੇ ਹਾਰਦਾ ਨਹੀਂ। ਇਹ ਦਿਨ ਸਾਨੂੰ ਪੁੱਛਦਾ ਹੈ, ਜਦੋਂ ਸਭ ਕੁਝ ਖਤਮ ਜਿਹਾ ਲੱਗੇ, ਕੀ ਅਸੀਂ ਵੀ ਗੁਰੂ ਵਾਂਗ ਅਟਲ ਰਹਿ ਸਕਦੇ ਹਾਂ? ਚਮਕੌਰ ਵਿੱਚ ਸਰੀਰ ਸ਼ਹੀਦ ਹੋਏ, ਪਰ 28 ਦਸੰਬਰ ਨੂੰ ਸਿੱਖੀ ਹੋਰ ਉੱਚੀ ਹੋ ਗਈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।